ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਸ਼ਰਮਾ। ਤੁਸੀਂ ਦੇਖ ਰਹੇ ਹੋਗੇ ਰੋਜ਼ਾਨਾ ਦੇਸ ਪਰਦੇਸ News 84 today. ਦੋਸਤੋ, ਆਏ ਹੋਏ ਨੇ ਪੰਜਾਬੀ ਸਿੰਗਰ ਰਵਿੰਦਰ ਗਰੇਵਾਲ ਜੀ ਕਿਸਾਨੀ ਅੰਦੋਲਨ ਵਿੱਚ। ਰਵਿੰਦਰ ਗਰੇਵਾਲ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਰਵਿੰਦਰ ਗਰੇਵਾਲ ਜੀ, ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਪਹੁੰਚੇ ਹੋਗੇ, ਆ ਕੇ ਤੁਸੀਂ ਦੇਖ ਰਹੇ ਹੋਗੇ ਇਕੱਠ ਬਹੁਤ ਜ਼ਿਆਦਾ ਹੋਇਆ ਹੋਇਆ ਹੈਗਾ। ਕੋਈ ਮੈਸੇਜ ਲਗਾਉਂਗੇ ਨੌਜਵਾਨਾਂ ਨੂੰ ਅੰਦੋਲਨ ਬਾਰੇ ਵੀ ਘਰਾਂ ਦੇ ਵਿੱਚ ਨਾ ਬੈਠੋ, ਆਓ, ਠੀਕ ਹੈ? ਕੋਈ ਮੈਸੇਜ ਕੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਦੇਖੋ, ਇਹ ਤਾਂ ਮੇਰਾ ਖਿਆਲ ਇੱਕ ਇਨਸਾਨੀਅਤ ਦੇ ਨਾਤੇ ਹੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਸਾਡਾ ਬਜ਼ੁਰਗ ਆਗੂ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। 27ਵੇਂ ਦਿਨ 'ਚ ਉਹਨਾਂ ਦਾ ਜਿਹੜਾ ਮਰਨ ਵਰਤ ਆ, ਉਹ ਸ਼ਾਮਿਲ ਹੋ ਚੁੱਕਿਆ ਔਰ ਉਹ ਕੋਈ ਆਪਣੇ ਪਰਸਨਲ ਹਿੱਤਾਂ ਦੇ ਲਈ ਭੁੱਖ ਹੜਤਾਲ 'ਤੇ ਨਹੀਂ ਬੈਠੇ ਔਰ ਉਹਨਾਂ ਨੇ ਸਾਡੀ ਲੜਾਈ ਲੜ ਰਹੇ ਆ, ਸਾਡੇ ਹੱਕਾਂ ਲਈ ਲੜ ਰਹੇ ਆ। ਔਰ ਇਸ ਲਈ ਹਰ ਪਿੰਡ ਦੇ ਵਿੱਚੋਂ, ਮੈਨੂੰ ਲੱਗਦਾ ਹਰ ਘਰ ਦੇ ਵਿੱਚੋਂ ਹਰੇਕ ਚੀਜ਼ ਨੂੰ, ਔਰ ਮੈਨੂੰ ਲੱਗਦਾ ਜਿੱਥੇ ਜਿੱਥੇ ਵੀ ਕਿਸਾਨੀ ਨੂੰ ਪਿਆਰ ਕਰਦੇ ਆ ਜਾਂ ਜਿਹੜਾ ਵੀ ਬੰਦਾ ਅੰਨ ਦਾ ਦਾਣਾ ਮੂੰਹ 'ਚ ਪਾਉਂਦਾ, ਉਹ ਹਰ ਘਰ ਦੇ ਵਿੱਚ ਸੁਬਾਹ ਸ਼ਾਮ ਇਹ ਅਰਦਾਸਾਂ ਉਹਨਾਂ ਦੀ ਸਿਹਤਯਾਬੀ ਦੇ ਲਈ ਹੋ ਰਹੀਆਂ। ਔਰ ਸਰਕਾਰਾਂ ਨੂੰ ਚਾਹੀਦਾ ਉਹਨਾਂ ਦੀ ਗੱਲ ਸੁਣੀ ਜਾਵੇ, ਕਿਉਂਕਿ ਬਹੁਤ ਪੁਰਾਣੀਆਂ ਮੰਗਾਂ ਨੇ ਔਰ ਇਹ ਕੋਈ ਅੱਜ ਦੀਆਂ ਮੰਗਾਂ ਤਾਂ ਹੈ ਨਹੀਂ, ਹੈ ਨਾ। ਔਰ ਵਕਤ ਲੰਘੇ ਤੋਂ ਬਾਅਦ 'ਚ ਫਿਰ ਕੋਈ ਫਾਇਦਾ ਨਹੀਂ ਹੁੰਦਾ ਉਸ ਚੀਜ਼ ਨੂੰ, ਤੋਂ ਮੈਨੂੰ ਲੱਗਦਾ ਸਰਕਾਰਾਂ ਦੀ ਜਾਗ ਖੁੱਲ੍ਹਣੀ ਚਾਹੀਦੀ ਹੈ।
ਇੱਕ ਗਰੇਵਾਲ ਸਾਹਿਬ, ਚਲੋ ਡੱਲੇਵਾਲ ਸਾਹਿਬ ਬੈਠੇ ਨੇਗੇ, ਭੁੱਖ ਹੜਤਾਲ ਤੇ ਬੈਠੇ ਨੇਗੇ, ਠੀਕ ਹੈ, ਉਹ ਆਪਣੇ ਲਈ ਨਹੀਂ ਬੈਠੇ ਹੈਗੇ, ਆਪਣੇ ਸਭ ਲਈ ਬੈਠੇ ਨੇਗੇ, ਠੀਕ ਹੈ, ਹਰ ਇੱਕ ਵਰਗ ਲਈ ਬੈਠੇ ਨੇਗੇ। ਇਹਦੇ ਵਿੱਚ ਕੀ ਇਕੱਲੇ ਕਿਸਾਨਾਂ ਦਾ ਹੋਆ ਜਾਂ ਬਾਕੀ ਜਿਹੜੇ ਹੋਰ ਮਜ਼ਦੂਰ ਨੇਗੇ, ਕੋਈ ਦੁਕਾਨਦਾਰ ਨੇਗੇ, ਉਹਨਾਂ ਦਾ ਵੀ ਕੋਈ ਬੈਨੀਫਿਟ ਹੈਗਾ ਗਾ?
ਦੇਖੋ, ਸਾਰੀਆਂ ਮੰਗਾਂ ਹੀ ਜਿਹੜੀਆਂ ਉਹਨਾਂ ਦੀਆਂ ਮੈਂ ਪੜ੍ਹੀਆਂ ਹੈਗੀਆਂ, ਉਹਨਾਂ 'ਚ ਹਰ ਕਿਸੇ ਦੇ ਲਈ ਹੋਈ ਆ, ਹੈ ਨਾ। ਔਰ ਉਹ ਕਿਸਾਨੀ, ਚਲੋ ਕਿਸਾਨੀ ਦੇ ਨਾਲ ਹੀ ਮਜ਼ਦੂਰੀ ਸੰਬੰਧਿਤ ਆ, ਆਪਸ 'ਚ ਸਾਰੇ ਜਿੰਨੇ ਵੀ ਇਹ ਕੰਮ ਹੈਗੇ ਆ, ਆਪਸ 'ਚ ਜੁੜੇ ਹੋਏ ਆ। ਔਰ ਬੜੀ ਦੇਰ ਦੀਆਂ ਇਹ ਮੰਗਾਂ ਨੇ, ਹੈ ਨਾ, ਔਰ ਇਹ ਅੱਜ ਦੀਆਂ ਮੰਗਾਂ ਨਹੀਂ ਹੈਗੀਆਂ। ਔਰ ਡੱਲੇਵਾਲ ਸਾਹਿਬ ਨੇ, ਕਿਉਂਕਿ ਮੈਂ ਤਾਂ ਕਹਿੰਦਾ ਇਹੋ ਜਿਹਾ ਮੌਕਾ ਹੀ ਨਹੀਂ ਆਉਣਾ ਚਾਹੀਦਾ ਕਿ ਕਿਸੇ ਨੂੰ ਮਰਨ ਵਰਤ 'ਤੇ ਬੈਠਣਾ ਪਵੇ, ਇੱਥੋਂ ਤੱਕ ਨੌਬਤ ਚਲੀ ਜਾਵੇ, ਕਿਉਂਕਿ ਇਹੋ ਜਿਹੀਆਂ ਗੱਲਾਂ ਉਦੋਂ ਹੀ ਹੁੰਦੀਆਂ ਜਦੋਂ ਕੋਈ ਤੁਹਾਡੀ ਗੱਲ ਨਹੀਂ ਸੁਣਦਾ। ਪਹਿਲਾਂ ਇੰਨੀ ਦੇਰ ਦਿੱਲੀ ਕਿਸਾਨ ਮੋਰਚਾ ਚੱਲਿਆ, ਹੈ ਨਾ, ਉਹ ਤਿੰਨ ਕਾਨੂੰਨ ਵਾਪਸ ਹੋਏ, ਪਰ ਜਿਹੜੀਆਂ ਪੁਰਾਣੀਆਂ ਸਾਡੀਆਂ ਮੰਗਾਂ, ਜਿਹੜੀ ਬੜੀ ਦੇਰ ਤੋਂ MSP ਦੀ ਮੰਗ ਹੋ ਰਹੀ ਆ, ਸੋ ਉਹ ਅੱਜ ਦੀ ਡੇਟ 'ਚ ਵੀ ਜਿਉਂ ਦੀ ਤਿਉਂ ਆ। ਸੋ ਜਦੋਂ ਕੋਈ ਨਹੀਂ ਗੱਲ ਸੁਣਦਾ ਤਾਂ ਫਿਰ ਕੋਈ ਨਾ ਕੋਈ ਰਸਤਾ ਇਹੋ ਜਿਹਾ ਅਖਤਿਆਰ ਕਰਨਾ ਪੈਂਦਾ, ਔਰ ਡੱਲੇਵਾਲ ਸਾਹਿਬ ਨੇ ਕੀਤਾ।
ਇਹ ਸਨ ਪੰਜਾਬੀ ਸਿੰਗਰ ਰਵਿੰਦਰ ਗਰੇਵਾਲ ਜੀ। ਤੁਸੀਂ ਦੇਖ ਰਹੇ ਹੋ ਰੋਜ਼ਾਨਾ ਦੇਸ ਪਰਦੇਸ News 84 today. ਮੈਂ ਹੈਪੀ ਸ਼ਰਮਾ।